ਤਹਿਤ ਜੇਲ੍ਹ ਦੇ ਵਿੱਚ ਬੰਦ ਕੀਤਾ ਸਰਦਾਰ ਤਰਸੇਮ ਸਿੰਘ ਜੀ ਤੇ ਸਰਦਾਰ ਪਰਮਜੀਤ ਸਿੰਘ ਜੀ ਜੌਲ ਸਾਹਿਬ ਤੇ ਸਰਦਾਰ ਕੰਵਰ ਚੜ੍ਹਤ ਸਿੰਘ ਜੀ, ਜੋ ਭਾਈ ਮਨਜੀਤ ਸਿੰਘ ਦੇ ਹੋਣਹਾਰ ਸੁਪੁੱਤਰ ਹੈ ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ। ਤੇ ਸਾਰੀਆਂ ਸੰਗਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਹ ਨਗਰ ਨਿਵਾਸੀਆਂ ਤੇ ਭਾਈ ਜਤਿੰਦਰ ਸਿੰਘ ਯੂ ਐਸ ਏ, ਜਿਨ੍ਹਾਂ ਦੇ ਉਦਮ ਸਦਕਾ ਸਾਰੇ ਨਗਰ ਨੇ ਇਹ ਸ਼ਹੀਦੀ ਸਮਾਗਮ ਮਨਾਇਆ। ਅਸੀਂ ਅੱਜ ਰੋ ਰਹੇ ਹਾਂ, ਕੁਰਲਾ ਰਹੇ ਹਾਂ। ਦਿੱਲੀ ਹਕੂਮਤ ਨੇ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰ ਦਿੱਤੀਆਂ। ਪੱਚੀ ਸੌ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾ ਕੇ ਸਾੜ ਦਿੱਤਾ। ਸਾਡੀ ਉੱਭਰਲੀ ਲੀਡਰਸ਼ਿਪ ਨੂੰ ਗੋਲੀਆਂ ਦੇ ਨਾਲ ਸ਼ਹੀਦ ਕਰ ਦਿੱਤਾ। ਸ਼ਹੀਦੀ ਸਮਾਗਮ ਤੇ ਗਈਆਂ ਮੇਰੀਆਂ ਭੈਣਾਂ ਧੀਆਂ ਨੂੰ ਅੱਜ ਦੇ ਦਿਨ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ। ਤੇ ਤੁਸੀਂ ਵੀ ਰੋਏ ਹੋ, ਅਸੀਂ ਵੀ ਰੋਏ ਆਂ, ਤੁਸੀਂ ਵੀ ਕੁਰਲਾਏ ਹੋ, ਅਸੀਂ ਵੀ ਕੁਰਲਾਏ ਹਾਂ। ਸਾਡੀ ਨਾ ਕਿਸੇ ਨੇ ਸੁਣੀ ਐ, ਨਾ ਸਾਰ ਲਈ ਐ। ਜਿਹੜੀ ਇੱਕ ਫੌਜ ਹੁੰਦੀ ਐ, ਉਹ ਫੌਜ ਦੂਜੇ ਮੁਲਕ ਨਾਲ ਲੜਦੀ ਐ। ਇੰਡੀਅਨ ਸਟੇਟ ਨੇ ਆਪਣੀ ਫੌਜਾਂ ਦੇ ਰਾਹੀਂ, ਤੋਪਾਂ ਤੇ ਟੈਂਕਾਂ ਦੇ ਰਾਹੀਂ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਦਿੱਤਾ। ਜਦੋਂ ਕਿ ਫੌਜ ਜਿਹੜੀ ਦੂਜੇ ਮੁਲਕਾਂ ਨਾਲ ਲੜਨ ਲਈ ਹੁੰਦੀ ਆ, ਤੇ ਫਿਰ ਇਸ ਫੌਜ ਨੇ ਸਾਡੇ ਤੇ ਜ਼ੁਲਮ ਕਰ ਦਿੱਤਾ। ਕੱਲੀ ਫੌਜ ਨੇ ਜ਼ੁਲਮ ਨਹੀਂ ਕੀਤਾ, ਸਾਡਾ ਸੋਵੀਅਤ ਰੂਸ ਨੇ, ਬਰਤਾਨੀਆ ਨੇ ਰਲ ਕੇ ਇੰਡੀਅਨ ਸਟੇਟ ਨੇ ਸਾਡਾ ਢਾਹ ਦਿੱਤਾ। ਤੇ ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਰਵਾਇਤੀ ਸੀ, ਜਿਹਨੂੰ ਅਸੀਂ ਭਰਾ ਮੰਨਦੇ ਸੀ, ਪੰਥ ਦੇ ਨਾਂ ਤੇ ਸਰਕਾਰ ਬਣੀ ਹੈ, ਨਾ ਤਾਂ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਕਿ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਇਆ ਗਿਆ, ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਮਤਾ ਪਾਸ ਕੀਤਾ ਕਿ ਸਾਡਾ ਦਰਬਾਰ ਸਾਹਿਬ ਢਾਇਆ ਗਿਆ, ਨਾ ਮਤਾ ਐਸਜੀਪੀਸੀ ਦੇ ਪੱਧਰ ਕੀਤਾ ਗਿਆ। ਹੁਣ ਕੌਮ ਦੀ ਜਿਹੜੀ ਅਗਲੀ ਜਨਰੇਸ਼ਨ ਹੋਊਗੀ, ਉਹ ਕੀ ਸੋਚੂਗੀ ਕਿ ਸਾਡੇ ਜਿਹੜੀਆਂ ਸੰਸਥਾਵਾਂ ਉਹਦੀ ਨਿੰਦਿਆ, ਉਹਦਾ ਰੋਸ ਕਿਉਂ ਨਹੀਂ ਕੀਤਾ? ਤੇ ਸੋ ਅੱਜ ਆਪਾਂ ਸਾਰੇ ਗੁਲਾਮੀ ਦੀਆਂ ਜੰਜੀਰਾਂ 'ਚ ਫਸੇ ਪਏ ਆ। ਸੋ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਤੇ ਕਰਨਾ ਚਾਹੀਦਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਕੀ ਕਹਿੰਦੇ ਸਨ? ਉਹ ਕਹਿੰਦੇ ਸਨ, ਜਿਹੜੀ ਸਾਡੀ ਨੌਜਵਾਨੀ ਹੈ ਉਹ ਅੰਮ੍ਰਿਤ ਛਕ ਲਵੇ, ਗੁਰੂ ਦੇ ਲੜ ਲੱਗ ਜਾਵੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸਨ, ਆ ਜਿਹੜਾ ਹਰੀ ਕੇ ਪੱਤਨ ਤੋਂ ਦੋ ਨਹਿਰਾਂ ਜਾਂਦੀਆਂ, ਨਹਿਰਾਂ ਵੀ ਸਾਡੀਆਂ, ਪਾਣੀ ਵੀ ਸਾਡਾ, ਜਗ੍ਹਾ ਵੀ ਸਾਡੀ ਆ, ਇੱਥੋਂ ਸਾਨੂੰ ਪਾਣੀ ਦਾ ਹੱਕ ਦਿੱਤਾ ਜਾਵੇ। ਉਹ ਕਹਿੰਦੇ ਸਨ, ਜਿਹੜਾ ਸਾਡਾ ਆਨੰਦ ਮੈਰਿਜ ਐਕਟ ਹੈ, ਜਿਹੜੇ ਅਸੀਂ ਆਨੰਦ ਮੈਰਿਜ ਆਨੰਦ ਕਰਾਉਣੇ ਆ, ਜੇ ਹਿੰਦੂ ਵੀਰ ਆਪਣੇ ਫੇਰੇ ਕਰਾਉਂਦੇ ਆ ਚੰਗੀ ਗੱਲ ਹੈ, ਜੇ ਮੁਸਲਮਾਨ ਵੀਰ ਨਿਕਾਹ ਕਰਾਉਂਦੇ ਆ ਉਹਦਾ ਰਜਿਸਟਰਡ ਹੁੰਦਾ। ਅਸੀਂ ਚਾਰ ਲਾਵਾਂ ਗੁਰੂ ਗ੍ਰੰਥ ਸਾਹਿਬ ਅੱਗੇ ਲੈਂਦੇ ਆ। ਚਾਰ ਲਾਵਾਂ ਲੈਣ ਤੋਂ ਬਾਅਦ ਜਦੋਂ ਆਨੰਦ ਕਾਰਜ ਹੋ ਜਾਂਦਾ, ਗੁਰੂ ਘਰ ਦਾ ਵਜ਼ੀਰ ਲਿਖ ਕੇ ਦੇ ਦਿੰਦਾ, ਤੇ ਫਿਰ ਅਸੀਂ ਤੇ ਤੁਸੀਂ ਡਿਪਟੀ ਕਮਿਸ਼ਨਰ ਕੋਲੇ ਜਾਂਦੇ ਆ। ਡਿਪਟੀ ਕਮਿਸ਼ਨਰ ਸਾਹਿਬ, ਮੇਰੀ ਧੀ ਨੇ, ਮੇਰੀ ਨੂੰਹ ਨੇ, ਮੇਰੇ ਪੁੱਤ ਨੇ, ਮੇਰੇ ਜਵਾਈ ਨੇ ਅਮਰੀਕਾ ਜਾਣਾ, ਕੈਨੇਡਾ ਜਾਣਾ ਜਾਂ ਇੱਥੇ ਰਹਿਣਾ, ਕਿ ਮੇਰੀ ਵਿਆਹ ਰਜਿਸਟਰ ਕਰ ਦੇ। ਤੇ ਫਿਰ ਉਹ ਕਹਿੰਦਾ, ਤੇਰਾ ਵਿਆਹ ਕਿਵੇਂ ਰਜਿਸਟਰ ਹੋਇਆ? ਉਹ ਕਹਿੰਦਾ ਆਨੰਦ ਮੈਰਿਜ ਆਨੰਦ ਹੋਏ ਨੇ। ਉਹ ਕਹਿੰਦਾ ਜੇ ਤੇਰੇ ਆਨੰਦ ਹੋਏ ਨੇ ਤੇ ਕਾਨੂੰਨ ਦੇ ਵਿੱਚ ਤਾਂ ਆਨੰਦ ਨਾਂ ਦੀ ਕੋਈ ਚੀਜ਼ ਹੀ ਨਹੀਂ, ਤੇ ਫੇਰ ਆਨੰਦ ਮੈਰਿਜ ਰਜਿਸਟਰ, ਵਿਆਹ ਰਜਿਸਟਰਡ ਹੀ ਨਹੀਂ ਹੁੰਦਾ, ਤੇ ਫੇਰ ਕੀ ਹੁੰਦਾ? ਮਜਬੂਰੀ ਆ। ਫਿਰ ਲੜਕੀ ਦਾ ਬਾਪ, ਲੜਕੇ ਦਾ ਬਾਪ, ਵਿਚੋਲਾ, ਗੁਰੂ ਘਰ ਦਾ ਵਜ਼ੀਰ, ਫਿਰ ਪਿੰਡ ਦਾ ਨੰਬਰਦਾਰ ਜਾਂ ਸਰਪੰਚ, ਫਿਰ ਝੂਠ ਬੋਲਣਾ ਪੈਂਦਾ। ਕੀ ਬੋਲਣਾ ਪੈਂਦਾ? ਕਿ ਇਹ ਜਿਹੜਾ ਵਿਆਹ ਹੈ ਹਿੰਦੂ ਰੀਤੀ ਰਿਵਾਜਾਂ ਮੁਤਾਬਕ ਹੋਇਆ। ਤੇ ਫਿਰ ਜੇ ਤੁਹਾਡਾ ਆਨੰਦ ਮੈਰਿਜ ਐਕਟ ਹੀ ਨਹੀਂ ਹੋਇਆ, ਤੇ ਫਿਰ ਤੁਹਾਡੇ ਕੋਲੋਂ ਚੰਡੀਗੜ੍ਹ ਖੋਹ ਲਿਆ, ਤੁਹਾਡਾ ਚੰਡੀਗੜ੍ਹ ਹੀ ਨਹੀਂ, ਤੁਹਾਡੀ ਰਾਜਧਾਨੀ ਖੋਹ ਲਈ ਆ, ਤੁਹਾਡੇ ਕੋਲੋਂ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਨੇ, ਤੁਹਾਡੇ ਕੋਲੋਂ ਯੂਨੀਵਰਸਿਟੀ ਖੋਹ ਲਈ ਆ। ਫਿਰ ਤੁਸੀਂ ਨਾ ਰਾਜਸਥਾਨ, ਨਾ ਹਿਮਾਚਲ, ਨਾ ਜੰਮੂ ਚ, ਨਾ ਅਸੀਂ ਤੁਸੀਂ ਜ਼ਮੀਨ ਹੀ ਖਰੀਦ ਸਕਦੇ, ਕੋਈ ਨਹੀਂ ਖਰੀਦ ਸਕਦੇ। ਤੁਹਾਡੇ ਕੋਲੋਂ ਸਾਰੇ ਹੱਕ ਖੋਹ ਲਏ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਕੀ ਕਹਿੰਦੇ ਸੀ? ਉਹ ਤੁਹਾਡੇ ਹੱਕਾਂ ਦੀ ਗੱਲ ਕਰਦੇ ਸੀਗੇ। ਤੇ ਫੇਰ ਭਾਈ ਅੱਜ ਆਪਾਂ ਸਾਰੇ ਸੋਚੀਏ ਤੇ ਵਿਚਾਰੀਏ ਕਿ ਅੱਜ ਤੱਕ ਅਸੀਂ ਗੁਲਾਮੀ ਦੇ ਵਿੱਚ ਫਸੇ ਪਏ ਆ। ਅੱਜ ਇੱਕ ਪਾਲਿਸੀ ਦੇ ਤਹਿਤ ਇੰਡੀਅਨ ਸਟੇਟ ਤੁਹਾਡੇ ਨਾਲ ਧੱਕਾ ਕਰ ਰਿਹਾ। ਪਹਿਲਾਂ ਤਾਂ ਤੁਹਾਡੇ ਨੌਜਵਾਨਾਂ ਨੂੰ ਕਿਸੇ ਚੁਰਾਹੇ ਤੇ ਸ਼ਿਕਾਰ ਬਣਾ ਦਿੱਤਾ, ਖਾਲੜਾ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਬਾਬਾ ਚਰਨ ਸਿੰਘ ਨੂੰ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ, ਮੇਰੇ ਸਾਹਮਣੇ ਜਥੇਦਾਰ ਕੌਂਕੇ ਨੂੰ ਸ਼ਹੀਦ ਕਰ ਦਿੱਤਾ। ਪਹਿਲਾਂ ਤਾਂ ਇੰਡੀਅਨ ਪੁਲਿਸ ਨੇ ਰਲ ਕੇ ਫੇਰ ਕੀ ਕੀਤਾ? ਤੁਹਾਡੇ ਨੌਜਵਾਨਾਂ ਦੀਆਂ ਸ਼ਹੀਦਾਂ ਕਰ ਦਿੱਤੀਆਂ। ਤੁਸੀਂ ਰੋਏ। ਇੰਟਰਨੈਸ਼ਨਲ ਤੌਰ ਤੇ ਮੁੱਦਾ ਉੱਠਿਆ ਕਿ ਨੌਜਵਾਨਾਂ ਨੂੰ ਸ਼ਹੀਦ ਕਰ ਰਹੇ ਨੇ। ਜਦੋਂ ਮੁੱਦਾ ਉੱਠਿਆ, ਫੇਰ ਇਹਨਾਂ ਨੇ ਕਰਵਟ ਬਦਲਿਆ। ਫੇਰ ਇਹਨਾਂ ਨੇ ਕੀ ਕੀਤਾ? ਲੀਡਰਾਂ ਦੇ ਰਾਹੀਂ ਤੁਹਾਡੇ ਨਗਰਾਂ ਦੇ ਵਿੱਚ ਚਿੱਟਾ ਲਿਆਂਦਾ, ਸਮੈਕ ਲਿਆਂਦਾ, ਨਸ਼ਾ ਲਿਆਂਦਾ। ਚੋਣਾਂ ਦੇ ਵਿੱਚ ਲੀਡਰ ਆਉਂਦੇ ਸੀ, ਉਹ ਆਪਾਂ ਕਹਿੰਦੇ ਸੀ ਲੀਡਰਾਂ ਦੀ ਗੱਡੀ ਚੋਂ ਗੁਟਕਾ ਸਾਹਿਬ ਨਿਕਲੂਗਾ, ਕੋਈ ਕਹਿੰਦਾ ਨੌਕਰੀ ਨਿਕਲੂਗੀ, ਕੋਈ ਕਹਿੰਦਾ ਸਾਡੇ ਲਈ ਚੰਗਾ ਕੰਮ ਨਿਕਲੂਗਾ। ਇਹ ਗੱਡੀ ਦੇ ਵਿੱਚੋਂ ਚਿੱਟਾ ਨਿਕਲਦਾ, ਸਮੈਕ ਨਿਕਲਦਾ ਰਿਹਾ ਤੇ ਸਾਡੀ ਨੌਜਵਾਨੀ, ਇਹ ਜਿਹੜਾ ਪੁੱਤ ਇੱਕ ਦਿਨ ਚਿੱਟਾ ਪੀ ਗਿਆ, ਲੀਡਰ ਦੇ ਨਾਲ ਰਹਿ ਗਿਆ, ਉਹ ਚੋਣਾਂ ਦੇ ਵਿੱਚ ਪੰਦਰਾਂ ਦਿਨ ਰਹਿ ਗਿਆ, ਪੰਦਰਾਂ ਦਿਨਾਂ ਦਾ ਜੋੜ ਦਿੱਤਾ। ਪੁੱਤ ਭਾਵੇਂ ਕਿੰਨੇ ਵੀ ਹੋਣ, ਜਿਹਦੇ ਘਰੇ ਇੱਕ ਪੁੱਤ ਹੈ ਨਸ਼ੇ ਤੇ ਲੱਗ ਗਿਆ, ਤਿੰਨ ਤਿੰਨ ਪੀੜ੍ਹੀਆਂ ਇਹਨਾਂ ਨੇ ਬਰਬਾਦ ਕਰਤੀਆਂ। ਰੋਜ਼ ਪਿੰਡਾਂ ਦੇ ਵਿੱਚ ਸਿਵੇ ਵਰ ਰਹੇ ਹੈ, ਜਿਹਨੂੰ ਰੋਕਣ ਲਈ ਭਾਈ ਅੰਮ੍ਰਿਤਪਾਲ ਸਿੰਘ ਨੇ ਐਡੀ ਵੱਡੀ ਆਵਾਜ਼ ਬੁਲੰਦ ਕੀਤੀ। ਉਹਨਾਂ ਨੇ ਭੈਣ ਦੀ ਕੂਕ ਸੁਣੀ, ਉਹਨਾਂ ਨੇ ਮਾਂ ਦੀ ਕੂਕ ਸੁਣੀ, ਉਹਨਾਂ ਨੇ ਧੀਆਂ ਭੈਣਾਂ ਦੀ ਕੂਕ ਸੁਣੀ ਕਿ ਨੌਜਵਾਨੀ ਖਤਮ ਹੋ ਰਹੀ ਹੈ। ਜੇ ਜਿਹੜਾ ਨਸ਼ੇ ਨੂੰ ਰੋਕਦਾ ਸੀ ਉਹਨੂੰ ਡਿਬਰੂਗੜ੍ਹ ਭੇਜ ਦਿੱਤਾ, ਕਿਉਂਕਿ ਜਿਹੜੇ ਨਸ਼ੇ ਦੇ ਤਸਕਰ ਸੀ ਉਹ ਨੌਜਵਾਨੀ ਨੂੰ ਬਰਬਾਦ ਕਰ ਦਿੱਤਾ। ਇਸ ਕਰਕੇ ਅੱਜ ਆਪਾਂ ਸਾਰਿਆਂ ਨੂੰ ਰਲ ਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਹ ਗੱਲਾਂ ਕਰਦੇ ਸੀ, ਆਓ ਆਪਾਂ ਇਕੱਠੇ ਹੋਈਏ, ਆਪਣੀ ਕੌਮ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਪੰਥ ਨੂੰ ਬਚਾਈਏ, ਪੰਜਾਬੀ ਨੂੰ ਬਚਾਈਏ, ਪੰਜਾਬ ਨੂੰ ਬਚਾਈਏ, ਪੜ੍ਹਾਈ ਨੂੰ ਬਚਾਈਏ, ਪੁੱਤ ਨੂੰ ਬਚਾਈਏ, ਪੱਤ ਨੂੰ ਬਚਾਈਏ। ਤੇ ਸਾਡਾ ਪਹਿਰਾਵਾ ਲੋਪ ਹੋ ਰਿਹਾ ਹੈ, ਪਹਿਰਾਵੇ ਨੂੰ ਬਚਾ ਕੇ ਜਾਤ ਪਾਤ ਦੇ ਵਿੱਚੋਂ ਨਿਕਲ ਕੇ ਅੰਮ੍ਰਿਤਧਾਰੀ ਹੋ ਕੇ ਆਪਾਂ ਲੜ ਲਈਏ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦੇ ਕੇ ਆਪਾਂ ਆਪਣੀ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਜਾਈਏ। ਸੋ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ, ਮੇਰੇ ਕੋਲੋਂ ਸੰਗਤ ਦੇ ਖਿਲਾਫ ਕੋਈ ਸ਼ਬਦ ਵੱਧ ਘੱਟ ਗਿਆ, ਸੰਗਤ ਬਖਸ਼ਣਯੋਗ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜੋ ਮੁੱਖ ਬੁਲਾਰਾ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਇਹ ਉਹਨਾਂ ਦੇ ਮੁੱਖ ਬੁਲਾਰਾ ਨੇ। ਸੋ ਗੁਰੂ ਦੇ ਪਿਆਰਿਓ, ਹੁਣ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਅਕਾਲੀ ਦਲ ਵਾਰਸ ਪੰਜਾਬ ਦੇ ਮੁੱਖ ਬੁਲਾਰਾ ਨੇ। ਹੁਣ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਜੱਲੂਪੁਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸੰਗਤ ਦੇ ਰੂਬਰੂ ਹੋ ਕੇ ਸੰਗਤ ਦੇ ਦਰਸ਼ਨ ਕਰਨਗੇ, ਨਾਲ ਆਪਣੇ ਵਿਚਾਰਾਂ ਨਾਲ ਨਿਹਾਲ ਕਰਨਗੇ, ਬੇਨਤੀ ਪ੍ਰਵਾਨ ਕਰਨ। ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਰਬ ਕਲਾ ਸਮਰੱਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਹਜ਼ੂਰੀ 'ਚ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਗੁਰੂ ਮਹਾਰਾਜ ਦਾ ਵਾਕ ਆ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾੜੇ ਖੇਤ। ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਸੰਤ ਸਿਪਾਹੀ ਵੀਹਵੀਂ ਸਦੀ ਦੇ ਮਹਾਨ ਸਿੱਖ ਯੋਧੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਅਗਵਾਈ ਵਿੱਚ, ਭਾਈ ਅਮਰੀਕ ਸਿੰਘ ਦੀ ਅਗਵਾਈ ਵਿੱਚ, ਜਨਰਲ ਸੁਬੇਗ ਸਿੰਘ ਦੀ ਅਗਵਾਈ ਅਗਵਾਈ ਵਿੱਚ ਜਿਹੜੀ ਜਿਹੜੀ ਸਾਡੀ ਕੌਮ ਦੇ ਜੋ ਸਾਡੇ ਨਾਲ ਧੱਕੇ ਹੋ ਰਹੇ ਸੀ, ਉਹਨਾਂ ਨੇ ਹੁਣੇ ਤੁਹਾਨੂੰ ਦੱਸ ਕੇ ਗਏ ਆ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਕਿ ਉਹਨਾਂ ਨੇ ਆਪਣੀ ਕੌਮ ਨੂੰ, ਆਪਣੀ ਕੌਮ ਦੇ ਹੱਕਾਂ ਨੂੰ ਬਚਾਉਣ ਵਾਸਤੇ ਬੀੜਾ ਚੁੱਕਿਆ ਤੇ ਉਹਦੇ ਵਾਸਤੇ ਜੋ ਆਪਣੀ ਗੁਰਧਾਮਾਂ ਦੀ ਪਵਿੱਤਰਤਾ ਉਹਨੂੰ ਬਹਾਲ ਰੱਖਣ ਵਾਸਤੇ ਇਹ ਜਿਹੜੀਆਂ ਉਹਨਾਂ ਨੇ ਕੌਮ ਦੀ ਲੜਾਈ ਲੜਦਿਆਂ ਅੱਜ ਦੇ ਦਿਨ ਜੋ ਇਹ ਜੋ ਅੱਜ ਦਿਨ ਮਨਾਇਆ ਜਾ ਰਿਹਾ, ਉਹ ਸ਼ਹਾਦਤਾਂ ਦਿੱਤੀਆਂ ਆਪਣੀ ਕੌਮ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ।
ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ, ਉਹ ਯਾਦ ਨੂੰ ਤਾਜ਼ਾ ਕਰਨ ਵਾਸਤੇ ਤੁਸੀਂ ਸਾਰੇ ਜਾਣੇ ਜੋ ਇਹ ਸਮਾਗਮ ਕਰ ਰਹੇ ਜੋ, ਤੁਸੀਂ ਵੀ ਬਹੁਤ ਵਧਾਈ ਦੇ ਪਾਤਰ ਹੋ, ਜੋ ਆਪਣੇ ਇਤਿਹਾਸ ਨੂੰ, ਆਪਣੇ ਨਾਲ ਵਾਪਰੇ ਘੱਲੂਘਾਰੇ ਨੂੰ ਯਾਦ ਕਰ ਰਹੇ ਹੋ, ਯਾਦ ਕਰਕੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਆਪਣੀ ਆਉਣ ਵਾਲੀ ਪਨੀਰੀ ਨੂੰ ਦੱਸ ਰਹੇ ਹੋ ਕਿ ਹਕੂਮਤ ਨੇ ਸਾਡੇ ਨਾਲ ਬਹੁਤ ਵੱਡਾ ਜੋ ਕਹਿਰ ਬਿਨਾਂ ਕਸੂਰ ਤੋਂ ਜਿਹੜਾ ਵਰਤਾਇਆ, ਉਹਦੇ 'ਚ ਬੇਅੰਤ ਸਿੰਘਾਂ ਸਿੰਘਣੀਆਂ ਨੇ, ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ। ਉਹ ਤੋਂ ਬਾਅਦ 'ਚ ਜੋ ਹਾਲਾਤ ਕੌਮ ਦੇ ਬਣੇ ਸੀ, ਉਦੋਂ ਬਾਅਦ 'ਚ ਸਾਡੀ ਕੌਮ ਬੜੀ ਚੜ੍ਹਦੀ ਕਲਾ ਵਾਲੀ ਆ। ਉਸ ਟਾਈਮ ਤੇ ਠੀਕ ਹੈ, ਸਾਡੀ ਕੌਮ ਬੜੀ ਨਿਰਾਸ਼ਾ 'ਚ ਸੀ, ਪਰ ਸਾਡੀ ਕੌਮ ਦੇ ਯੋਧਿਆਂ ਨੇ, ਸਾਡੇ ਇਤਿਹਾਸ ਨੇ ਸਾਡੇ ਤੇ ਇਹੋ ਜਿਹੀਆਂ ਵਧੀਕੀਆਂ ਕਰਨ ਵਾਲਿਆਂ ਨੂੰ ਕਦੀ ਬਖਸ਼ਿਆ ਨਹੀਂ। ਉਦੋਂ ਬਾਅਦ ਚ ਸਰਦਾਰ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਹੋਣਾਂ ਨੇ ਇਸ ਘੱਲੂਘਾਰੇ ਦਾ ਜੋ ਮਾਸਟਰਮਾਈਂਡ ਸੀਗੇ, ਉਹਨਾਂ ਨੂੰ ਜੋ ਸਿੱਖ ਇਤਿਹਾਸ ਦੀ ਰੀਤੀ ਅਨੁਸਾਰ ਸਜ਼ਾ ਦਿੱਤੀ। ਉਦੋਂ ਬਾਅਦ ਜੋ ਨਵੰਬਰ ਚੁਰਾਸੀ ਚ ਦਿੱਲੀ ਤੇ ਹੋਰ ਸ਼ਹਿਰਾਂ 'ਚ ਸਿੱਖ ਕਤਲੇਆਮ, ਸਿੱਖ ਨਸਲਕੁਸ਼ੀ ਕੀਤੀ ਗਈ, ਉਹ ਵੀ ਬੜੀ ਜਿਹੜੀ ਕਿ ਇੱਕ ਬੜੀ ਦੁਖਦਾਇਕ ਸੀ। ਬੜਾ ਸਾਡੀ ਕੌਮ ਨੇ ਕਸ਼ਟ ਝੱਲਿਆ। ਉਹਦੇ 'ਚ ਹਜ਼ਾਰਾਂ ਲੋਕਾਂ ਦਾ ਮਾਰਿਆ ਜਾਣਾ ਬਿਨਾਂ ਕਸੂਰ ਲੋਕਾਂ ਦਾ। ਪਰ ਸਰਕਾਰ ਅੱਜ ਇਕਤਾਲੀ ਸਾਲ ਹੋਣ ਦੇ ਬਾਵਜੂਦ ਵੀ ਕੋਈ ਅਜੇ ਤੱਕ ਇਨਸਾਫ ਹੋਇਆ ਨਾ ਹੋਣ ਦੀ ਕੋਈ ਉਮੀਦ ਆ। ਇਸ ਕਰਕੇ ਮੇਰੇ ਖਿਆਲ ਹੈ ਕਿ ਹੁਣ ਉਦੋਂ ਬਾਅਦ ਚ ਜੋ ਚੁਰਾਸੀ ਤੋਂ ਬਾਅਦ ਚ ਵੀ ਬੜਾ ਲੰਮਾ ਦੌਰ ਜੋ ਸਾਡੇ ਸਿੰਘਾਂ ਨੇ ਸਾਡੀ ਕੌਮ ਨਾਲ ਹੋਏ ਧੱਕਿਆਂ ਵਾਸਤੇ ਆਪਣੀ ਲੜਾਈ ਲੜੀ, ਉਹਦੇ ਚ ਵੀ ਬੇਅੰਤ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਬੜੇ ਅਸਹਿ ਤੇ ਅਕਹਿ ਕਸ਼ਟ ਝੱਲ ਕੇ। ਪਰ ਮੇਰਾ ਖਿਆਲ ਹੈ ਕਿ ਹਕੂਮਤਾਂ ਕੋਈ ਟਸ ਤੋਂ ਮਸ ਨਹੀਂ ਹੋਈਆਂ, ਉਹਨਾਂ ਨੇ ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਜੋ ਪਹਿਲਾਂ ਹੀ ਦੱਸ ਕੇ ਗਏ ਕਿ ਖਾਲੜਾ ਸਾਹਿਬ ਨੇ ਕੁਝ ਜ਼ਿਲ੍ਹਿਆਂ ਚੋਂ ਪੱਚੀ ਹਜ਼ਾਰ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਕੇ।
ਖਤਮ ਕੀਤਾ ਸੀ, ਉਹਨਾਂ ਦੀ ਉਹਨਾਂ ਨੇ ਸ਼ਨਾਖਤ ਕੀਤੀ।
ਕਰਨਾ ਚਾਹੁੰਦਾ ਤੇ ਪੁੱਛਣਾ ਚਾਹੁੰਦਾ ਇਹਨਾਂ ਲੋਕਾਂ ਨੂੰ, ਬੁਜ਼ਦਿਲਾਂ ਨੂੰ, ਆਸਾਨ ਫਰਾਮੋਸ਼ਾਂ ਨੂੰ ਕਰ ਲਈ। ਉਸ ਤੋਂ ਬਾਅਦ ਸਿੱਖ ਜਰਾਇਮ ਪੇਸ਼ਾ ਹੋ ਗਏ। ਕ੍ਰੋਨੋਲੋਜੀ ਨੂੰ ਸਮਝਣ ਦਾ ਯਤਨ ਕਰੋ। ਜਦੋਂ ਸਿੱਖਾਂ ਨਾਲ ਮਤਲਬ ਸੀ, ਜਦੋਂ ਸ਼ਹੀਦੀਆਂ ਦੇਣੀਆਂ ਸੀ, ਉਦੋਂ ਸਿੱਖ ਇਨਕਲਾਬੀ ਸਨ, ਉਸ ਤੋਂ ਬਾਅਦ ਅੱਤਵਾਦੀ ਸਨ। ਡੇਢ ਮਹੀਨਾ ਹੋਇਆ ਵੰਡ ਹੋਈ ਨੂੰ, ਦਸ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਇਹ ਗੱਲ ਆਖੀ ਗਈ ਕਿ ਸਿੱਖ ਜਰਾਇਮ ਪੇਸ਼ਾ ਨੇ। ਉਸ ਤੋਂ ਬਾਅਦ ਲਗਾਤਾਰਤਾ ਦੇ ਨਾਲ ਸਿੱਖਾਂ ਤੇ ਰਿਪਰੈਸ਼ਨ ਕੀਤਾ ਗਿਆ, ਕਿਉਂਕਿ ਪਤਾ ਸੀ ਆਜ਼ਾਦ ਸੋਚ ਦੇ ਮਾਲਕ ਨੇ, ਸੋਚ ਗੁਰੂ ਗ੍ਰੰਥ ਸਾਹਿਬ ਤੋਂ ਆ ਰਹੀ ਹੈ, ਇਹਨਾਂ ਨੂੰ ਰਿਪਰੈਸ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਆਪਦੇ ਹੱਕ ਲੈ ਲੈਣਗੇ, ਤੇ ਜੇ ਆਪਦੇ ਹੱਕ ਲੈ ਲੈਣਗੇ ਤੇ ਸਾਡੇ ਅਧੀਨ ਨਹੀਂ ਹੋਣਗੇ। ਅਸੀਂ ਆਪਦੇ ਅਧੀਨ ਰੱਖਣਾ ਚਾਹੁੰਦੇ ਹਾਂ, ਪਰ ਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅਧੀਨ ਚੱਲਦਾ ਹੈ। ਸਮਾਂ ਐਸਾ ਆਇਆ, ਸਿੱਖ ਸਿੱਖਾਂ ਦੀ ਜੋ ਛਵੀ ਹੈ, ਜੋ ਸ਼ਕਤੀ ਹੈ, ਉਹ ਦਿਨੋਂ ਦਿਨ ਵੱਧਦੀ ਗਈ। ਭਾਵੇਂ ਉਹ ਦਮਦਮੀ ਟਕਸਾਲ ਦੇ ਸੂਰਮਿਆਂ ਨੇ ਅਗਵਾਈ ਕੀਤੀ, All India Sikh Students Federation ਦੇ ਸੂਰਮਿਆਂ ਨੇ ਅਗਵਾਈ ਕੀਤੀ, ਜੋ ਚੱਲਦਾ ਹੋਇਆ ਰਿਪਰੈਸ਼ਨ ਉਹ ਫਿੱਕਾ ਪੈਂਦਾ ਵਿਖਿਆ, ਕਿਉਂਕਿ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਤੇ ਕੌਮ ਦੀ ਰੂਹੇ ਰਵਾਂ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਦੀ ਜੋੜੀ ਨੇ ਰਿਪਰੈਸ਼ਨ ਦੀਆਂ ਧੱਜੀਆਂ ਉਡਾ ਦਿੱਤੀਆਂ ਸੀ ਪੰਜਾਬ ਦੇ ਵਿੱਚੋਂ। ਉਹਨਾਂ ਨੇ ਸੰਤਾਂ ਨੂੰ ਖਰੀਦਣ ਦਾ ਯਤਨ ਕੀਤਾ, ਖਰੀਦੇ ਨਾ ਗਏ। ਦਬਾਉਣ ਦਾ ਯਤਨ ਕੀਤਾ, ਧਮਕਾਉਣ ਦਾ ਯਤਨ ਕੀਤਾ, ਨਾ ਦਬਾਏ ਗਏ, ਨਾ ਰੋਕੇ ਗਏ, ਨਾ ਧਮਕਾਏ ਗਏ। ਆਫਰ ਤਾਂ ਆ ਵੀ ਆਇਆ ਸੀਗਾ ਕਿ ਸੰਤ ਜਰਨੈਲ ਸਿੰਘ ਜੀ ਤੁਸੀਂ ਯੂਕੇ ਚੱਲ ਜਾਓ, ਇੰਨੇ ਹਜ਼ਾਰ ਕਰੋੜ ਰੁਪਏ ਦੇਵਾਂਗੇ। ਸੰਤ ਨਹੀਂ ਵਿਕਿਆ। ਜੇ ਆਮ ਮਨੁੱਖ ਹੁੰਦਾ ਤਾਂ ਹਜ਼ਾਰਾਂ ਕਰੋੜ ਦੀ ਕੀ ਗੱਲ, ਲੱਖਾਂ ਦੇ ਵਿੱਚ ਵਿਕ ਜਾਂਦਾ ਖਾਲਸਾ ਜੀ, ਲੱਖਾਂ 'ਚ ਵਿਕ ਜਾਂਦਾ। ਨਾ ਵਿਕਿਆ। ਸਾਡੇ ਨਾਲੋਂ ਜ਼ਿਆਦਾ ਇਤਿਹਾਸ ਸਾਡੇ ਵੈਰੀਆਂ ਨੇ ਪੜ੍ਹਿਆ। ਆ ਨੌਜਵਾਨ ਪੀੜ੍ਹੀ ਅਸੀਂ ਘੱਟ ਪੜ੍ਹਦੇ ਹਾਂ ਖਾਲਸਾ ਜੀ। ਉਹ ਜਾਣਦੇ ਸਨ ਇੱਕ ਲੱਖੀ ਸਿੱਖ ਨੂੰ ਖਰੀਦਿਆ ਨਹੀਂ ਜਾ ਸਕਦਾ, ਯਤਨ ਫਿਰ ਵੀ ਕੀਤਾ, ਨਾ ਖਰੀਦਿਆ ਗਿਆ। ਫਿਰ ਉਹਨਾਂ ਨੇ ਉਹ ਹੀਲਾ ਵਰਤਿਆ ਜਿਹੜਾ ਅੱਜ ਤੱਕ ਵਰਤਦੇ ਆ ਰਹੇ ਆ, ਕਰੈਕਟਰ ਅਸੈਸੀਨੇਸ਼ਨ ਦਾ ਬਹਾਨਾ ਬਣਾਉਣਾ ਹੈ ਕਿ ਇਹਨਾਂ ਦੀ ਸ਼ਕਤੀ ਵੱਧਦੀ ਜਾ ਰਹੀ ਹੈ, ਕੀਤਾ ਕੀ ਜਾਵੇ, ਇਹਨਾਂ ਦੇ ਮੁਕੱਦਸ ਸਥਾਨ ਤੇ ਜਾ ਕੇ ਹਮਲਾ ਕਰਦੇ ਆ। ਕੌਣ ਕਹਿ ਰਿਹਾ ਵਾ? ਕੋਈ ਸਿੱਖ ਕਹਿ ਰਿਹਾ? ਜੇ ਸਿੱਖ ਕਹੇਗਾ ਤੇ ਕਹਿਣਗੇ ਤੁਹਾਡਾ ਤਾਂ ਸਥਾਨ ਹੈ, ਤੁਸੀਂ ਤਾਂ ਆਖ ਦੋਗੇ ਭਾਈ। ਪਰ ਬੇਨਤੀ ਕਰਦੇ ਆ, ਬਾਹਰ ਦੀ ਲੇਖਿਕਾ ਹੈ ਜੋਇਸ ਪੈਟੀਗਰੂ, ਮੈਂ ਬਾਰ-ਬਾਰ ਜ਼ਿਕਰ ਕਰਦਾ ਹੁੰਨਾ, ਉਹਨੇ ਆਪਦੀ ਪੰਜਾਬ ਜਿਹੜੀ ਕਿਤਾਬ ਹੈ ਦ ਸਿੱਖਸ ਆਫ ਪੰਜਾਬ, ਉਸ ਕਿਤਾਬ ਦੇ ਵਿੱਚ ਉਹਨੇ ਜ਼ਿਕਰ ਕੀਤਾ ਹੈ, ਅੰਗਰੇਜ਼ ਲੇਖਿਕਾ ਲਿਖਦੀ ਪਈ ਹੈ ਕਿ ਉੱਨੀ ਸੌ ਚੁਰਾਸੀ ਦਾ ਜੋ ਪਲਾਨ ਕੀਤਾ ਗਿਆ ਘੱਲੂਘਾਰਾ, ਉਹ ਕਿਸੇ ਸ਼ਖਸੀਅਤ ਨੂੰ ਕੈਦ ਕਰਨ ਦੇ ਲਈ ਜਾਂ ਸ਼ਹੀਦ ਕਰਨ ਦੇ ਲਈ ਨਹੀਂ ਸੀ। ਫਿਰ ਤੁਸੀਂ ਪੁੱਛੋਗੇ ਕਾਹਦੇ ਲਈ ਸੀ? ਅੱਗੇ ਲਿਖਦੀ ਹੈ ਕਿ ਇਹ ਘੱਲੂਘਾਰਾ ਸਿੱਖਾਂ ਦੇ ਮਾਨਸਿਕਤਾ ਦੇ ਉੱਤੇ, ਜਿਹੜੀ ਮਾਨਸਿਕਤਾ ਗੁਰੂ ਗ੍ਰੰਥ ਸਾਹਿਬ ਤੋਂ ਚੱਲਦੀ ਹੈ, ਜਿਹੜੀ ਮਾਨਸਿਕਤਾ ਦਾ ਕੇਂਦਰ, ਜੋ ਧਾਰਮਿਕ ਕੇਂਦਰ, ਜੋ ਆਬੇ ਹਯਾਤ ਸ਼੍ਰੀ ਦਰਬਾਰ ਸਾਹਿਬ ਹੈ ਤੇ ਸ਼ਕਤੀ ਦਾ ਕੇਂਦਰ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਸ ਮਾਨਸਿਕਤਾ ਤੇ ਸੱਟ ਲਾ ਕੇ ਤੇ ਸਿੱਖਾਂ ਦੀ ਸਪਿਰਿਟ ਨੂੰ, ਸਿੱਖਾਂ ਦੀ ਰੂਹ ਨੂੰ ਝੰਜੋੜਨ ਦੇ ਲਈ ਕੀਤਾ ਗਿਆ ਸੀ ਕਿ ਉਸ ਸਮੇਂ ਤੋਂ ਬਾਅਦ ਇਹ ਆਪਦਾ ਵਾਪਸ ਸਿਰ ਚੁੱਕਣ ਦੀ ਹਿੰਮਤ ਨਾ ਕਰਨ। ਸਾਡੀ ਨੌਜਵਾਨੀ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ। ਸੰਤਾਂ ਦੀ ਕਰੈਕਟਰ ਅਸੈਸੀਨੇਸ਼ਨ ਕੀਤੀ ਗਈ। ਬੇਨਤੀ ਕਰਦਿਆਂ ਇੱਕ ਜੂਨ ਤੋਂ ਲੈ ਕੇ ਛੇ ਜੂਨ ਦੇ ਦਰਮਿਆਨ ਜੋ ਵੀ ਘਟਨਾਕ੍ਰਮ ਹੋਇਆ ਹੈ, ਜੇ ਆਪਾਂ ਧਿਆਨ ਦੇ ਨਾਲ ਉਹਨੂੰ ਵਾਚੀਏ ਕਿਰਾਂ, ਜੇ ਅਨਫਿਲਟਰਡ ਇਤਿਹਾਸ ਆਪਾਂ ਸਰਵਣ ਕਰੀਏ ਜਾਂ ਪੜ੍ਹ ਲਈਏ, ਸਾਡੇ ਕੋਲ ਲਿਟਰੇਚਰ ਵੀ ਖਾਲਸਾ ਜੀ ਸਾਰਾ ਪਿਆ ਸੀ, ਪੜ੍ਹਦੇ ਨੇ। ਇੱਕ ਜੂਨ ਨੂੰ ਜਦੋਂ ਫਾਇਰਿੰਗ ਹੋਈ ਹੈ, ਅਮਰ ਸ਼ਹੀਦ ਭਾਈ ਮਹਿੰਗਾ ਸਿੰਘ ਜੀ ਬੱਬਰ, ਉਹਨਾਂ ਦੀ ਸ਼ਹਾਦਤ ਹੋਈ, ਭਾਈ ਰਾਮ ਸਿੰਘ ਜੀ ਉਹਨਾਂ ਦੀ ਸ਼ਹਾਦਤ ਹੋਈ। ਪਰ ਇੱਕ ਤਰੀਕ ਨੂੰ ਖਾਲਸਾ ਜੀ ਬੱਤੀ ਗੋਲੀਆਂ ਸ਼੍ਰੀ ਹਰਮੰਦਰ ਸਾਹਿਬ ਦੇ ਗੁੰਬਦ ਦੇ ਉੱਤੇ ਮਾਰੀਆਂ ਗਈਆਂ, ਬੱਤੀ ਗੋਲੀਆਂ। ਜਸਟੀਫਿਕੇਸ਼ਨ ਇਹ ਦਿੱਤੀ ਜਾਂਦੀ ਹੈ, ਜਵਾਬਦੇਹੀ ਇਹ ਕਰਦੇ ਨੇ ਕਿ ਜੀ ਅਕਾਲ ਤਖਤ ਦੇ ਵਿੱਚ ਭਿੰਡਰਾਂ ਵਾਲਾ ਬੈਠਾ ਸੀ, ਤੇ ਫਿਰ ਹਰਮੰਦਰ ਦੇ ਗੁੰਬਦ ਦੇ ਵਿੱਚ ਕੌਣ ਬੈਠਾ ਸੀ ਜਿੱਥੇ ਗੋਲੀਆਂ ਵਰ੍ਹਾਈਆਂ ਤੁਸੀਂ? ਦੋ ਤਰੀਕ ਨੂੰ ਇੱਕ ਪਾਸੇ ਇੰਦਰਾ ਗਾਂਧੀ ਇਹ ਗੱਲ ਆਖਦੀ ਪਈ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹਾਂ, ਖੂਨ ਨਹੀਂ ਵਹਾਉਣਾ ਚਾਹੁੰਦੇ, ਤੇ ਦੂਜੇ ਪਾਸੇ ਫੌਜ ਘੇਰਾਬੰਦੀ ਕਰਦੀ ਪਈ ਹੈ। ਸ਼੍ਰੀ ਹਰਮੰਦਰ ਸਾਹਿਬ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਨਾਲੋਂ ਤੋੜ ਦਿੱਤਾ ਗਿਆ, ਅੰਮ੍ਰਿਤਸਰ ਸਾਹਿਬ ਨੂੰ ਪੰਜਾਬ ਦੀ ਧਰਤੀ ਨਾਲੋਂ ਤੇ ਪੰਜਾਬ ਨੂੰ ਹਿੰਦੁਸਤਾਨ ਨਾਲੋਂ ਵੱਖ ਕਰ ਦਿੱਤਾ ਗਿਆ, ਬਾਰਡਰ ਸੀਲ ਕਰ ਦਿੱਤੇ ਗਏ। ਤੇ ਜਿਸ ਇਨਸਾਨ ਦੇ ਕਰਮ ਤੇ ਬੋਲ ਉਹ ਮੇਲ ਨਾ ਖਾਂਦੇ ਹੋਣ ਤੇ ਉਹ ਖੋਟੇ ਇਨਸਾਨ ਹੋਇਆ ਕਰਦੇ ਨੇ, ਨੀਤ ਵੀ ਖੋਟੀ ਹੋਇਆ ਕਰਦੀ ਖਾਲਸਾ ਜੀ। ਤਿੰਨ ਤਰੀਕ ਨੂੰ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਪੁਰਬ ਸੀ। ਚਲਾਕੀ ਵੇਖੋ, ਸੱਟ ਕਿੰਨੀ ਗੁੱਝੀ ਮਾਰਨਾ ਚਾਹੁੰਦੇ ਸੀ ਕਿ ਕਰਫਿਊ ਤੋੜਿਆ ਗਿਆ ਕਿ ਹੁਣ ਕੋਈ ਕਰਫਿਊ ਨਹੀਂ ਹੈ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ। ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਆਈਆਂ, ਗੁਰੂ ਸਾਹਿਬ ਨੂੰ ਸਿਜਦਾ ਕਰਨ ਆਈਆਂ, ਤੇ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੰਦਰ ਪਹੁੰਚ ਗਈਆਂ ਤੇ ਬਾਹਰ ਕਰਫਿਊ ਲਗਾ ਦਿੱਤਾ ਗਿਆ।
ਜੋ ਸ਼ਹੀਦ ਕੀਤੇ ਬੀਬੀਆਂ, ਬਜ਼ੁਰਗ ਤੇ ਬੱਚੇ ਨੇ, ਕਹਿੰਦੇ ਨੇ ਕਿ ਉਹ ਤਾਂ ਸੰਤ ਜਰਨੈਲ ਸਿੰਘ ਨੇ ਆਪਣੀ ਢਾਲ ਬਣਾਈ ਸੀ ਜੀ। ਢਾਲ ਸੰਤ ਜਰਨੈਲ ਸਿੰਘ ਨੇ ਬਣਾਈ ਸੀ ਜਾਂ ਫਿਰ ਤੁਹਾਡੀ ਨੀਚ ਸੋਚ ਦੀ ਨੀਚ ਹਰਕਤ ਸੀ? ਇਸ ਗੱਲ ਦੇ ਉੱਤੋਂ ਪਰਦਾ ਅੱਜ ਚੁੱਕਣਾ ਪਏਗਾ ਖਾਲਸਾ ਜੀ। ਉਹਨਾਂ ਨੂੰ ਅੰਦਰ ਕੈਦ ਕਰ ਲਿਆ ਗਿਆ ਤੇ ਇਹ ਗੱਲ ਆਖੀ ਗਈ ਕਿ ਜੇ ਤੁਸੀਂ ਬਾਹਰ ਨੂੰ ਆਉਂਦੇ ਹੋ ਤੇ ਤੁਹਾਡੇ ਤੇ ਫਾਇਰਿੰਗ ਕੀਤੀ ਜਾਵੇਗੀ। ਅੱਜ ਤੁਸੀਂ ਮਿਲੀਟੈਂਟ ਬਣ ਚੁੱਕੇ ਹੋ। ਚਾਰ ਤਰੀਕ ਨੂੰ ਫਾਇਰਿੰਗ ਕਰਨੀ ਸ਼ੁਰੂ ਹੋਈ। ਗੋਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਦਾਗੇ ਗਏ, ਬਿਲਡਿੰਗਾਂ ਤੇ ਵੀ ਦਾਗੇ ਗਏ। ਤੇ ਕਿਵੇਂ ਪਤਾ ਸੀਗਾ ਕਿੱਥੇ ਫਾਇਰਿੰਗ ਕਰਨੀ ਹੈ? ਕਹਿੰਦੇ ਆ ਨਾ ਜੀ ਕਿ ਜੇ ਭਿੰਡਰਾਂ ਵਾਲਾ ਅਕਾਲ ਤਖਤ ਮੇ ਨਾ ਹੋਤਾ ਤਾਂ ਹਮਲਾ ਨਾ ਹੋਤਾ। ਅਕਸਰ ਇਹ ਗੱਲ ਦੀ ਜਸਟੀਫਿਕੇਸ਼ਨ ਦਿੱਤੀ ਜਾਂਦੀ ਹੈ ਨੈਟ ਦੇ ਉੱਤੇ ਬੁਜ਼ਦਿਲਾਂ ਵੱਲੋਂ। ਮੈਂ ਬੇਨਤੀ ਕਰਨਾ ਚਾਹੁੰਦਾ ਤੇ ਪੁੱਛਣਾ ਚਾਹੁੰਦਾ ਇਹਨਾਂ ਲੋਕਾਂ ਨੂੰ, ਬੁਜ਼ਦਿਲਾਂ ਨੂੰ, ਆਸਾਨ ਫਰਾਮੋਸ਼ਾਂ ਨੂੰ, ਕਿ ਉੱਨੀ ਸੌ ਬਿਆਸੀ ਦੇ ਵਿੱਚ ਭਿੰਡਰਾਂ ਵਾਲਾ ਕਿਹੜਾ ਉਧਰ ਅਕਾਲ ਤਖਤ ਸਾਹਿਬ ਦੇ ਉੱਤੇ ਮੌਜੂਦ ਸੀ? ਕਿਉਂਕਿ ਉੱਨੀ ਸੌ ਬਿਆਸੀ ਦੇ ਵਿੱਚ ਤੁਸੀਂ ਸਰਸਵਾ ਵਿਖੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਈਫ ਸਾਈਜ਼ ਮਾਡਲ ਸ਼੍ਰੀ ਹਰਮੰਦਰ ਸਾਹਿਬ ਦਾ ਤੇ ਅਕਾਲ ਤਖਤ ਸਾਹਿਬ ਦਾ ਬਣਾਇਆ। ਲਾਈਫ ਸਾਈਜ਼ ਦਾ ਮਤਲਬ ਹੈ ਹੂਬਹੂ, ਜਿੰਨਾ ਸ਼੍ਰੀ ਹਰਮੰਦਰ ਸਾਹਿਬ ਹੈ, ਜਿੰਨਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿੰਨਾ ਸਰੋਵਰ, ਜਿੰਨੀ ਪਰਿਕਰਮਾ ਹੈ, ਹੂਬਹੂ ਬਣਾਈ ਗਈ। ਇਜ਼ਰਾਈਲ ਦੀ ਇੰਟੈਲੀਜੈਂਸ ਏਜੰਸੀ ਮੋਸਾਦ ਤੇ ਰਸ਼ੀਆ ਦੀ ਏਜੰਸੀ ਕੇਜੀਬੀ ਤੋਂ ਟ੍ਰੇਨਿੰਗ ਲਈ ਗਈ, ਹਮਲਾ ਕਿਵੇਂ ਕਰਨਾ ਹੈ। ਹਾਂ ਭਾਈ, ਹੈ ਸੀ ਭਿੰਡਰਾਂ ਵਾਲਾ ਉਸ ਵੇਲੇ ਅਕਾਲ ਤਖਤ ਤੇ ਗੁਰੂ ਨਾਨਕ ਨਿਵਾਸ ਰਿਹਾ ਕਰਦੇ ਸਨ। ਤੇ ਇਹ ਗੱਲ ਨੂੰ ਉਹਨਾਂ ਦੇ ਜਰਨੈਲ ਖਾਲਸਾ ਜੀ ਮੰਨ ਗਏ ਨੇ, ਜਰਨੈਲ ਮੰਨ ਗਏ ਨੇ ਉਹਨਾਂ ਦੇ, ਕਿਉਂਕਿ ਹਰ ਧਰਮ ਦੇ ਵਿੱਚ, ਹਰ ਕੌਮ ਦੇ ਵਿੱਚ, ਹਰ ਦੇਸ਼ ਦੇ ਵਿੱਚ ਵਫਾ ਕਮਾਉਣ ਵਾਲੇ ਲੋਕ ਵੀ ਤਾਂ ਹਨ, ਇਮਾਨਦਾਰੀ ਵੀ ਤਾਂ ਹੈ। ਕਲਯੁਗ ਦਾ ਹਨੇਰਾ ਹੈ ਪਰ ਕਿਤੇ ਨਾ ਕਿਤੇ ਚਾਨਣ ਵੀ ਤਾਂ ਹੈ। ਜਿਹੜਾ ਇਹਨਾਂ ਨੇ ਜਰਨੈਲ ਉਹਦੀ ਪਹਿਲਾਂ ਨਿਯੁਕਤੀ ਕੀਤੀ S K Sinha, day and night ਨਾਮ ਦਾ ਚੈਨਲ ਹੈ, ਮੈਂ ਹੁਣ ਲਾਈਵ ਤੇ ਬੋਲਤਾ ਕਿਤੇ ਬੰਦ ਹੀ ਨਾ ਕਰ ਦੇਣਾ, ਉਹ ਡਾਊਨਲੋਡ ਕਰ ਲਿਓ ਜੀ ਹੁਣ video. Day and night channel ਤੇ ਐਸ ਕੇ ਸਿਨਹਾ ਲਿਖੋ, ਉਹਦੀਆਂ ਗੱਲਾਂ ਸੁਣੋ। ਜੇ ਮੇਰੀਆਂ ਗੱਲਾਂ ਤੇ ਇਹ ਕਮੈਂਟ ਕਰਨਗੇ ਕਈ ਸ਼ਰਾਰਤੀ ਅਨਸਰ ਕੇ ਝੂਠ ਬੋਲਦਾ, ਸੁਣ ਲਓ ਭਾਈ ਜਰਨੈਲ ਆਪਦੇ ਦੀਆਂ ਗੱਲਾਂ। ਉਹ ਕਹਿੰਦਾ ਹੈ ਕਿ ਜਦੋਂ ਪਹਿਲਾ ਮੋਰਚਾ ਲੱਗਿਆ ਏ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਸੰਤਾਂ ਨੇ ਮੋਰਚਾ ਲਾਇਆ ਹੈ। ਅਜੇ ਧਰਮ ਯੁੱਧ ਮੋਰਚੇ ਤੇ ਤਬਦੀਲ ਨਹੀਂ ਸੀ ਹੋਇਆ ਹੁਣੇ ਭਾਈ ਸਾਹਿਬ ਧਰਮ ਯੁੱਧ ਮੋਰਚੇ ਦੀ ਜਿਹੜੀਆਂ ਅਨੰਦਪੁਰ ਦੇ ਮਤੇ ਦੀਆਂ ਗੱਲਾਂ ਦੱਸ ਰਹੇ ਸਨ, ਪਰ ਉਹ ਕਹਿੰਦਾ ਜਿਹੜੀਆਂ ਮੰਗਾਂ ਤੋਂ ਗੱਲ ਸ਼ੁਰੂ ਹੋਈ ਹੈ ਤੁਸੀਂ ਮੰਨ ਲੈਂਦੇ, ਤੁਸੀਂ ਬੁਜ਼ਦਿਲ ਨਾ ਹੁੰਦੇ, ਤੁਹਾਡੀ ਨੀਤ ਦੇ ਵਿੱਚ ਖੋਟ ਨਾ ਹੁੰਦੀ ਤੇ ਤੁਹਾਨੂੰ ਚੜ੍ਹਾਈ ਕਰਨ ਦੀ ਲੋੜ ਨਹੀਂ ਸੀ ਪੈਣੀ ਅਕਾਲ ਤਖਤ ਤੇ।
ਕਹਿੰਦਾ ਕਿਹੜੀਆਂ ਮੰਗਾਂ ਸੀ? ਕਹਿੰਦਾ ਕਿ ਇੱਕ ਜਿਹੜੀ ਟ੍ਰੇਨ ਯਾਤਰੂਆਂ ਦੀ ਸ਼੍ਰੀ ਦਰਬਾਰ ਸਾਹਿਬ ਦੇ ਲਈ ਆਉਂਦੀ ਹੈ, ਹਰਿਮੰਦਰ ਸਾਹਿਬ ਦੇ ਲਈ ਆਉਂਦੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਉਹਦਾ ਨਾਮ ਗੋਲਡਨ ਟੈਂਪਲ ਐਕਸਪ੍ਰੈਸ ਮੰਗਦੇ ਸਨ ਸੰਤ। ਕਿੰਨੀ ਕੁ ਵੱਡੀ ਮੰਗ ਹੈ ਜੀ, ਅੱਜ ਨਹੀਂ ਜਾਂਦੀ ਸੱਚਖੰਡ ਐਕਸਪ੍ਰੈਸ। ਫਿਰ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਰੇਡੀਓ ਦੇ ਉੱਤੇ ਵੀਹ ਕੁ ਮਿੰਟ ਚੱਲਦਾ ਸੀ, ਉਹ ਵੱਧ ਦੇਰ ਦੇ ਲਈ ਕੀਤਾ ਜਾਵੇ। ਕਿੰਨੀ ਕੁ ਨਜਾਇਜ਼ ਡਿਮਾਂਡ ਹੈ ਕਿ ਕਿਹੜੀ ਉਹਨੇ ਬੰਦੂਕ ਕਰਤੀ ਸੀ ਤੁਹਾਡੇ ਵੱਲ ਜੀ, ਕਿਹੜਾ ਅੱਤਵਾਦੀ ਕਦਮ ਚੁੱਕ ਲਿਆ? ਫਿਰ ਤੀਜਾ ਕਿ ਜਿਹੜੀ ਅੰਦਰਲੀ ਹੱਦ ਹੈ, ਜਿਹਨੂੰ ਆਪਾਂ ਵਾਲਡ ਸਿਟੀ ਕਹਿੰਦੇ ਹਾਂ, ਅੰਦਰਲਾ ਸ਼ਹਿਰ ਕਹਿੰਦੇ ਅੰਮ੍ਰਿਤਸਰ ਸਾਹਿਬ ਦਾ, ਉਹਦੇ ਵਿੱਚ ਨਸ਼ਾ, ਕੋਈ ਬੀੜੀ, ਤੰਬਾਕੂ, ਸ਼ਰਾਬ ਨਾ ਹੋਵੇ। ਕਹਿੰਦਾ ਕਿ ਦੇ ਵਰ ਮਿਨੀਮਲਿਸਟਿਕ ਡਿਮਾਂਡਸ, ਕਿ ਬਹੁਤ ਨਿੱਕੀਆਂ ਨਿੱਕੀਆਂ ਡਿਮਾਂਡਾਂ ਸਨ ਜਿਨ੍ਹਾਂ ਨੂੰ ਇਹ ਕਰਕੇ ਇਹ ਕਹਿ ਕੇ ਖਾਰਜ ਕਰ ਦਿੱਤਾ ਗਿਆ। ਜਦੋਂ ਮੈਂ ਗੱਲ ਕੀਤੀ ਪੰਜਾਬ ਦੇ ਹੁਕਮਰਾਨਾਂ ਦੇ ਨਾਲ, ਕਿਉਂਕਿ ਮੈਂ ਵੈਸਟ ਦਾ ਕਮਾਂਡਰ ਸੀ, ਇਹ ਐਸ ਕੇ ਸਿਨਹਾ ਕਹਿ ਰਿਹਾ ਜਰਨੈਲ, ਉਹ ਇਹਨਾਂ ਨੇ ਇਹ ਗੱਲ ਕਹਿ ਕੇ ਖਾਰਜ ਕਰ ਦਿੱਤੀ ਕਿ ਇਹ ਅੱਜ ਛੋਟੀਆਂ ਡਿਮਾਂਡਾਂ ਡਿਮਾਂਡਾਂ ਜਿਹੜੀਆਂ ਮੰਗ ਰਹੇ ਨੇ, ਛੋਟੀਆਂ ਗੱਲਾਂ ਮੰਗ ਰਹੇ ਨੇ, ਕੱਲ ਨੂੰ ਵੱਧ ਮੰਗਣਗੇ। ਦੱਸੋ ਭਾਈ, ਜਿਸ ਕੌਮ ਨੇ ਰਾਵੀ ਤੇ ਬਿਆਸ ਨਾਲੋਂ ਜ਼ਿਆਦਾ ਜਿੰਨਾ ਨੀਰ ਇਹਨਾਂ ਦਰਿਆਵਾਂ 'ਚ, ਉਸ ਤੋਂ ਜ਼ਿਆਦਾ ਆਪਣਾ ਲਹੂ ਵਹਾ ਕੇ, ਆਪਣਾ ਘਰ ਪੜਵਾ ਕੇ, ਲੱਖਾਂ ਦਾ ਨੁਕਸਾਨ ਕਰਾ ਕੇ ਤੇ ਫਿਰ ਵੀ ਇੱਧਰ ਰਹਿਣਾ ਮਨਜ਼ੂਰ ਕੀਤਾ ਹੋਏ ਕਿ ਇਹਨਾਂ ਹੱਕਾਂ ਦੇ ਉੱਤੇ, ਇਹਨਾਂ ਗੱਲਾਂ ਦੇ ਉੱਤੇ ਇੰਨਾ ਵੀ ਹੱਕ ਨਹੀਂ ਹੈ। ਇਹ ਕਹਿ ਕੇ ਖਾਰਜ ਕਰ ਦਿੱਤਾ ਕਿ ਅਨਜਸਟੀਫਾਈਬਲ ਜਿਹੜੇ ਆ ਡਿਮਾਂਡਾਂ ਨੇ। ਪੰਜ ਤਰੀਕ ਨੂੰ ਜਰਨੈਲ ਭਾਈ ਸ਼ੁਬੇਗ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਛੇ ਤਰੀਕ ਨੂੰ ਮਹਾਂਪੁਰਖਾਂ ਦੀ ਹੁੰਦੀ ਹੈ। ਪਰ ਮੈਂ ਇੱਕ ਮੰਜ਼ਰ ਬਿਆਨ ਕਰਨਾ ਚਾਹੁੰਦਾ ਨੌਜਵਾਨੋ, ਤੁਸੀਂ ਵੀਡੀਓ ਵੇਖਦੇ ਹੋ ਸੰਤ ਜਰਨੈਲ ਸਿੰਘ ਜੀ ਦੀਆਂ, ਆਪਣੀ ਸੁਰਤ ਲੈ ਕੇ ਜਾਓ ਉੱਨੀ ਸੌ ਚੁਰਾਸੀ ਦੇ ਵਿੱਚ ਛੇ ਜੂਨ ਸਵੇਰ ਦਾ ਸਮਾਂ, ਜਿਵੇਂ ਆਪਾਂ ਵੀਡੀਓ ਦੇ ਵਿੱਚ ਵੇਖਦੇ ਆਂ ਮਹਾਂਪੁਰਖਾਂ ਨਾਲ ਤੀਹ, ਪੈਂਤੀ, ਚਾਲੀ, ਪੰਜਾਹ ਸਿੰਘਾਂ ਦਾ ਜਥਾ, ਉਸੇ ਜਾਹੋ ਜਲਾਲ ਦੇ ਨਾਲ ਸਿੱਖ ਕੌਮ ਦਾ ਹੀਰਾ ਬਾਬਾ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚੋਂ ਬਾਹਰ ਆਉਂਦੇ ਨੇ, ਜ਼ਾਲਮ ਹਕੂਮਤ ਦਾ ਟਾਕਰਾ ਕਰਦੇ ਨੇ ਤੇ ਮੀਰੀ ਪੀਰੀ ਨਿਸ਼ਾਨ ਦੇ ਲਾਗੇ ਸੂਰਾ ਸੋ ਪਹਿਚਾਨੀਐ ਜੂ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ, ਅਮਰ ਹੋ ਜਾਂਦੇ ਨੇ। ਇਹ ਇਤਿਹਾਸ ਹੈ ਸਾਡਾ। ਸੂਰਬੀਰ ਬਚਨ ਕੇ ਬਲੀ। ਕਹਿੰਦੇ ਕਿ ਸੰਤ ਜਰਨੈਲ ਸਿੰਘ ਡਰਦਾ ਸੀ, ਜੇ ਡਰਦਾ ਹੁੰਦਾ ਤੇ ਗੁਰਬਾਣੀ ਤੇ ਪਹਿਰਾ ਨਾ ਦਿੰਦਾ, ਬਚਨਾਂ ਤੇ ਪਹਿਰਾ ਨਾ ਦਿੰਦਾ, ਝੁਕ ਜਾਂਦਾ।
ਜੇ ਕੁਝ ਅਕਾਲੀ ਲੀਡਰਾਂ ਦੀ ਇੰਟਰਵਿਊ ਸੁਣੀਏ ਤਾਂ ਉਹਨਾਂ ਨੂੰ ਬਾਹਰ ਕੱਢਣ ਵੀ ਗਏ ਸੀਗੇ ਦੋ ਤਰੀਕ ਨੂੰ, ਤਿੰਨ ਤਰੀਕ ਨੂੰ ਫਿਰ ਗਏ। ਜੇ ਡਰਦੇ ਹੁੰਦੇ, ਜੇ ਕੋਈ ਅੰਦਰ ਬੁਝਦਿਲ ਬੈਠਾ ਹੁੰਦਾ ਤੇ ਬਾਹਰ ਨਿਕਲ ਆਉਂਦਾ। ਸੰਤ ਸੀ, ਸਿਪਾਹੀ ਸੀ। ਤੇ ਸੰਤਾਂ ਨੇ ਕੀ ਪੈਗਾਮ ਦਿੱਤਾ ਏ? ਖਾਲਸਾ ਜੀ, ਬਾਹਰਲੇ ਸਾਰੇ ਟੈਲੀਫੋਨ ਬੰਦ, ਬੱਤੀ ਬੰਦ, ਪਾਣੀ ਬੰਦ, ਰਸਤਾ ਬੰਦ, ਸੰਪਰਕ ਬੰਦ, ਪਰ ਜਿਹੜਾ ਦਫ਼ਤਰ ਤੋਂ ਇੰਟਰਨਲ ਟੈਲੀਫੋਨ ਅੰਦਰਲੀ ਤਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਚੱਲਦੀ ਸੀ। ਤੇ ਦਾਸ ਦੇ ਪਿਤਾ ਜੀ ਭਾਈ ਮਨਜੀਤ ਸਿੰਘ ਜੀ, ਜਦੋਂ ਟੈਂਕੀ ਵਾਲਾ ਮੋਰਚਾ ਟੁੱਟ ਗਿਆ ਸਮੂਹ ਫੈਡਰੇਸ਼ਨ ਦੇ ਨੌਜਵਾਨਾਂ ਤੇ, ਤੇ ਉਹਨਾਂ ਸਮੇਤ ਥੱਲੇ ਆਉਂਦੇ ਨੇ, ਵਿਚਾਰ ਬਣਦੀ ਆ ਅਕਾਲ ਤਖਤ ਸਾਹਿਬ ਤੇ ਫੋਨ ਡਾਇਲ ਹੁੰਦਾ ਹੈ, ਅੱਗਿਓਂ ਕੁਦਰਤੀ ਸੰਤ ਚੁੱਕ ਲੈਂਦੇ ਨੇ। ਕਲਾ ਵੇਖੋ, ਸੰਤ ਫੋਨ ਚੁੱਕਦੇ ਨੇ ਤੇ ਹਾਲ ਚਾਲ ਪੁੱਛਿਆ ਜਾਂਦਾ ਹੈ ਤੇ ਸਿੰਘ ਬੇਨਤੀ ਕਰਦੇ ਆ, ਮਹਾਂਪੁਰਖੋ ਅਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸ਼ਹੀਦੀਆਂ ਦੇਣਾ ਚਾਹੁੰਦੇ, ਵਾਰੇ ਜਾਈਏ, ਐਡੇ ਜਿਗਰੇ ਤੇ ਇੰਨੇ ਹੌਸਲੇ ਦੇ ਵਾਰੇ ਜਾਈਏ। ਸੰਤ ਹੁਕਮ ਕਰਦੇ ਕਿ ਤੁਸੀਂ ਇੱਧਰ ਨੂੰ ਨਹੀਂ ਆਉਣਾ, ਤੁਸੀਂ ਆਪਦੀ ਪੋਜੀਸ਼ਨ ਨਹੀਂ ਛੱਡਣੀ। ਤੇ ਫਿਰ ਸਿੰਘ ਬੇਨਤੀ ਅਰਜ਼ ਕਰਦੇ ਆ ਸੰਤਾਂ ਨੂੰ ਕਿ ਮਹਾਂਪੁਰਖੋ ਤੁਹਾਡੇ ਆਖੇ ਬਚਨ ਪੂਰੇ ਹੋ ਗਏ, ਤੁਸੀਂ ਲੰਗਰ ਹਾਲ ਦੇ ਉੱਤੇ ਛੇ ਸੱਤ ਮਹੀਨੇ ਪਹਿਲਾਂ, ਸਾਲ ਪਹਿਲਾਂ ਇਹ ਸਾਨੂੰ ਬਿਠਾ ਕੇ ਤੇ ਗੱਲਾਂ ਕਿਹਾ ਕਰਦੇ ਸੋ ਕਿ ਇੱਕ ਲੱਖ ਬੁਜ਼ਦਿਲ ਦਾ ਘੇਰਾ ਪੈਣਾ ਹੈ, ਮਹਾਂਪੁਰਖੋ ਤੁਹਾਡੇ ਬਚਨ ਪੂਰੇ ਹੋ ਗਏ ਨੇ। ਤੇ ਜੋ ਅਗਲੀ ਗੱਲ ਮਹਾਂਪੁਰਖਾਂ ਨੇ ਆਖੀ, ਉਹ ਮੇਰੇ ਖਿਆਲ ਦੇ ਨਾਲ ਕੌਮ ਦੇ ਨੌਜਵਾਨਾਂ ਨੂੰ ਇੱਕ ਆਖਰੀ ਸੰਦੇਸ਼ ਸੀਗਾ ਮਹਾਂਪੁਰਖਾਂ ਦਾ। ਮਹਾਂਪੁਰਖ ਕਹਿੰਦੇ, ਅੱਛਾ ਘੇਰਾ ਪੈ ਗਿਆ ਏ, ਜਾਮ ਗੁਰੂ ਹੋਏ ਵੱਲ ਤਨੈ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਕਿ ਜਿਹਦੇ ਵੱਲ ਗੁਰੂ ਹੋਵੇ, ਜਿਹਦੇ ਵੱਲ ਅਕਾਲ ਹੋਵੇ, ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇੰਨੀ ਬੁਲੰਦ ਹਸਤੀ ਵਰਦੀਆਂ ਗੋਲੀਆਂ ਦੇ ਵਿੱਚ ਐਸੀ ਮਰਦਾਂ ਵਾਲੀ ਗੱਲ ਕਰਦੇ ਨੇ, ਜੇ ਹਿੱਸੇ ਆਏ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸਾਡੇ ਜਰਨੈਲ ਸ਼ਹੀਦ ਹੋਏ, ਪਰ ਉਸ ਤੋਂ ਬਾਅਦ ਆਪਰੇਸ਼ਨ ਬਲੈਕ ਥੰਡਰ ਇੱਕ ਤੇ ਦੋ, ਆਪਰੇਸ਼ਨ ਵੁੱਡਰੋਜ਼ ਹੋਇਆ, ਸਰੀਰਕ ਮੌਤ ਦਿੱਤੀ ਗਈ ਨੌਜਵਾਨਾਂ ਨੂੰ। ਪਰ ਉਸ ਤੋਂ ਬਾਅਦ ਇੱਕ ਦੌਰ ਸ਼ੁਰੂ ਕੀਤਾ ਗਿਆ, ਕਿਉਂਕਿ ਸਮਾਂ ਉੱਚਾ ਹੁੰਦਾ ਜਾ ਰਿਹਾ, ਅਗਾਂਹ ਜਥੇ ਵੀ ਆਏ ਨੇ, ਹੋਰ ਵੀ ਬੁਲਾਰੇ ਆਏ ਨੇ। ਇੱਕ ਦੌਰ ਸ਼ੁਰੂ ਕੀਤਾ ਗਿਆ, ਅਸੀਂ ਇਹਨਾਂ ਦੇ ਤਖਤ ਢਾਏ, ਇਹ ਫਿਰ ਤੋਂ ਜਿਉਂਦੇ ਨੇ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵੜਦਾ ਅਸੀਂ ਦੂਣ ਸਵਾਏ ਹੋਏ। ਇਤਿਹਾਸ ਸਾਡੇ ਨਾਲੋਂ ਜ਼ਿਆਦਾ ਸਾਡਾ ਜਾਣ।